ਸਾਫ ਹੀ ਆ ਜੀ, ਸਾਫ ਆ।
ਗਦਾਰੀ ਇੰਨੀ ਨਾ ਕਰੋ ਵੀ ਪਿੱਠ ਛੁਰਾ ਮਾਰੋ।
ਸਾਫ ਹੀ ਆ
ਛੁਰਾ ਤੁਸੀਂ ਮਾਰਿਆ ਨਾ?
ਛੁਰਾ 10 ਤਰੀਕ ਨੂੰ ਪਤਾ ਲੱਗ ਜੂ ਕਿੰਨੇ ਮਾਰਿਆ ਜੀ।
ਬਸ
ਬਸ
ਨਹੀਂ ਨਹੀਂ, 10 ਤਰੀਕ ਨੂੰ ਤੁਸੀਂ ਮਾਰਿਆ ਕਿਸੇ ਨੇ, ਉਹ ਕਿਸੇ ਨੂੰ ਕੀ ਪਤਾ ਲੱਗਣਾ
ਪਤਾ ਲੱਗ, ਸਾਰੇ ਸ਼ਹਿਰ ਨੂੰ ਪਤਾ ਜੀ, ਸਾਰੇ ਸ਼ਹਿਰ ਨੂੰ ਪਤਾ,
ਸਾਰੇ। ਹਾਂ,
ਕਿਹਨੇ ਮਾਰਿਆ। ਤੁਸੀਂ
ਸਾਰੇ ਸ਼ਹਿਰ ਨੂੰ ਪਤਾ, ਸ਼ਹਿਰ ਦੱਸੂ ਆਪੇ, ਕੋਈ ਨਹੀਂ,
ਤੇ ਤੁਸੀਂ ਮਾਰਿਆ, ਹੋਰ ਕਿਹਨੇ ਮਾਰਿਆ? ਸ਼ਹਿਰ ਨੂੰ ਤਾਂ ਪਤਾ ਵੀ ਤੁਸੀਂ ਪਿੱਠ ਛੁਰਾ ਮਾਰ ਕੇ ਤੇ ਕਰਨ ਦਾ।
ਕੋਈ ਗੱਲ ਨਹੀਂ, ਪਤਾ ਬਸ,
ਇਹਨਾਂ ਖਤਮ ਹੈ, ਲੋਕੀ ਲਾਹਨਤਾਂ
ਉਹ ਕੋਈ ਨਹੀਂ ਜੀ,
ਕੋਈ ਗੱਲ ਨਹੀਂ,
ਪਾਉਣ ਦੇ ਇਹਨਾਂ ਨੂੰ।
ਕੋਈ ਨਹੀਂ, ਕੋਈ ਨਹੀਂ ਜੀ, ਸੂਰਾ ਹੀ ਮਾਰਿਆ ਨਾ, ਕੋਈ ਗੱਲ ਨਹੀਂ। 10 ਤਰੀਕ ਨੂੰ ਪਤਾ ਲੱਗ ਜੂਗਾ ਜੀ ਬਸ।
ਸਾਰਾ ਪਤਾ ਲੱਗ ਜੂ।
ਹੈਂ, ਇਹ ਕੌਣ ਆ?
ਮੇਰੀ ਸੱਜੀ ਬਾਂਹ ਆ ਜੀ, ਆਵੇ ਆ ਸੱਜੀ ਬਾਂਹ ਆ, ਹਾਂ ਸੱਜੀ ਬਾਂਹ ਆ ਡਾਕਟਰ ਬਸ।
ਚਲੋ ਮੈਨੂੰ ਕੀ ਕਰਦੇ ਨਾਲ
ਕੋਈ ਨਹੀਂ, ਕਰ ਲੋ, ਇਹਦੀ ਸੱਜੀ ਬਾਂਹ ਵਾ। ਹਾਂ ਕੋਈ ਨਹੀਂ, ਜੋ ਮਰਜ਼ੀ ਕਰ ਲੋ, ਬੈਠੇ ਹੋਏ ਆ ਇਹ ਬੰਦੇ ਮਗਰ 1000 ਵੋਟ ਆ।
ਮੈਂ ਸਰਦਾਰ ਸੱਜੀਆਂ ਬਾਹਾਂ ਹੀ ਪੈਂਦੀਆਂ ਹੁੰਦੀਆਂ।
ਕੋਈ ਨਹੀਂ, ਤੁਹਾਡੇ ਵੀ ਪਈਆਂ ਹੀ ਆ, ਡਾਕਟਰ ਦੇ ਨਹੀਂ ਕੱਲੇ ਸੱਜੀਆਂ ਹੀ ਪਈਆਂ।
ਆਹੋ, ਇਹ ਸਾਰੀਆਂ ਪੈਣੀਆਂ ਆ ਲਾਹਨਤਾਂ ਪੈਣੀਆਂ।
ਇਹਨੇ 550 ਦੇ ਪੈਸੇ ਖਾ ਗਏ ਜੇ 550 ਸਾਲਾਂ ਦੇ।
ਛੱਡ ਛੱਡ।
ਵੋਟਾਂ ਤੋਂ ਪਹਿਲਾਂ ਸੁਲਤਾਨਪੁਰ ਲੋਧੀ ਵਿੱਚ ਵੱਖਰਾ ਰੰਗ ਦੇਖਣ ਨੂੰ ਮਿਲਿਆ ਹੈ। ਵਿਧਾਇਕ ਨਵਤੇਜ ਸਿੰਘ ਚੀਮਾ ਦੇ ਖਿਲਾਫ ਬੀਤੀ ਰਾਤ ਪਰਚਾ ਦਰਜ ਕਰਵਾ ਦਿੱਤਾ ਗਿਆ। ਮਾਮਲਾ ਸੁਲਤਾਨਪੁਰ ਲੋਧੀ 'ਚ ਹੈ, ਜਿੱਥੇ ਬੀਤੀ ਰਾਤ ਕਾਂਗਰਸੀ ਪਾਰਟੀ ਦੇ ਵਰਕਰਾਂ ਅਤੇ ਆਜ਼ਾਦ ਉਮੀਦਵਾਰ ਰਾਣਾ ਇੰਦਰ ਪ੍ਰਤਾਪ ਦੇ ਧੜੇ ਨਾਲ ਸੰਬੰਧਿਤ ਨਗਰ ਕੌਂਸਲਰ ਦੇ ਮੀਤ ਪ੍ਰਧਾਨ ਨਵਨੀਤ ਸਿੰਘ ਚੀਮਾ ਅਤੇ ਉਹਨਾਂ ਦੇ ਸਮਰਥਕਾਂ ਵਿਚਾਲੇ ਝੜਪ ਹੋਣ ਦੀ ਖਬਰ ਸਾਹਮਣੇ ਆਈ ਹੈ। ਵਾਰਡ ਨੰਬਰ 4 ਅਤੇ 5 ਦੇ ਸਮਰਥਕਾਂ ਵੱਲੋਂ ਰੇਲਵੇ ਸਟੇਸ਼ਨ ਦੇ ਬਾਹਰ ਵਿਧਾਇਕ ਨਵਤੇਜ ਸਿੰਘ ਚੀਮਾ, ਜੋ ਕਿ ਕਾਂਗਰਸ ਦੇ ਉਮੀਦਵਾਰ ਨੇ, ਉਹਨਾਂ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਗਿਆ ਅਤੇ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਵਾਉਣ ਦੀ ਮੰਗ ਕੀਤੀ ਗਈ। ਨਗਰ ਕੌਂਸਲ ਦੇ ਉਪ ਪ੍ਰਧਾਨ ਨਵਨੀਤ ਸਿੰਘ ਚੀਮਾ ਨੇ ਵਿਧਾਇਕ ਨਵਤੇਜ ਸਿੰਘ ਚੀਮਾ ਅਤੇ ਉਹਨਾਂ ਦੇ ਸਾਥੀਆਂ ਤੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਵੱਲੋਂ ਨਵਨੀਤ ਚੀਮਾ ਦੀ ਕੁੱਟਮਾਰ ਕੀਤੀ ਹੈ ਤੇ ਨਾਲ ਹੀ ਗਾਲਾਂ ਕੱਢੀਆਂ ਗਈਆਂ ਨੇ। ਇਸ ਤੋਂ ਬਾਅਦ ਰਾਣਾ ਇੰਦਰ ਪ੍ਰਤਾਪ ਦੇ ਸਮਰਥਕਾਂ ਵੱਲੋਂ ਰਾਣਾ ਇੰਦਰ ਪ੍ਰਤਾਪ ਦੀ ਅਗਵਾਈ ਵਿੱਚ ਥਾਣਾ ਸੁਲਤਾਨਪੁਰ ਲੋਧੀ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਅਤੇ ਵਿਧਾਇਕ ਨਵਤੇਜ ਸਿੰਘ ਚੀਮਾ ਸਮੇਤ ਉਹਨਾਂ ਦੇ ਸੁਪੁੱਤਰ ਜਸਕਰਨ ਸਿੰਘ ਅਤੇ ਕਈ ਹੋਰਨਾਂ ਸਮੇਤ ਕਈ ਸੰਗੀਨ ਧਾਰਾਵਾਂ ਤਹਿਤ ਮਾਮਲਾ ਦਰਜ ਕਰਵਾਇਆ ਗਿਆ।
ਦੇਖੋ, ਗੱਲ ਇਹ ਹੈ ਜੀ, ਅੱਜ ਰਾਤੀ 10:30, 11:30 ਵਜੇ ਅਪਰੋਕਸੀਮੇਟਲੀ ਨਵਤੇਜ ਸਿੰਘ ਚੀਮਾ, ਉਹਨਾਂ ਦਾ ਬੇਟਾ, ਇੱਕ XMC ਤੇ ਹੋਰ ਤਿੰਨਾਂ ਚਾਰਾਂ ਗੱਡੀਆਂ 'ਚ ਗੁੰਡੇ ਭਰ ਕੇ ਉਹ ਨਵਨੀਤ ਚੀਮਾ ਜੀ ਦੇ ਘਰੇ ਆਏ। ਉਹਨਾਂ ਦੇ ਘਰ ਦੇ ਬਾਹਰ ਰੌਲਾ ਪਾਉਣਾ ਚਾਲੂ ਕੀਤਾ। ਜਦੋਂ ਇਹ ਬਾਹਰ ਗਏ ਤੇ ਗਾਲੀ ਗਲੋਚ ਹੋਈ, ਗਲਤ ਬੋਲੇ, ਧੱਕਾ ਮੁੱਕੀ ਕੀਤੀ ਇਹਨਾਂ ਦੇ ਨਾਲ, ਇਹਨਾਂ ਦੇ ਬੰਦਿਆਂ ਦੇ ਨਾਲ। ਲੈ ਕੇ ਕਿਰਾਏ ਦੇ ਗੁੰਡੇ ਆਇਆ ਸੀ ਇਹਨਾਂ ਨੂੰ ਕੁੱਟਣ ਤੇ ਉਹਨਾਂ ਨੇ ਹਮਲਾ ਵੀ ਕੀਤਾ ਇਹਨਾਂ ਤੇ, ਪਰ ਟੀਮ ਤਕੜੀ ਸੀ, ਉਹਨਾਂ ਨੇ ਪਾਸੇ ਕਰਕੇ ਤੇ ਆਪ ਉਹਨਾਂ ਦੇ ਬੰਦਿਆਂ ਦੇ ਉੱਤੇ ਕੁੱਟਮਾਰ ਕੀਤੀ। ਵੇਖੋ, ਗੱਲ ਬੜੀ ਮਾੜੀ ਹੈ। ਮੈਂ ਤਾਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਜਿਹੜਾ MLA ਆਪਦੇ ਪਰਿਵਾਰ ਦੇ ਬੰਦਿਆਂ ਨੂੰ ਨਹੀਂ ਉਹਨੇ ਛੱਡਿਆ ਤੇ ਸੁਲਤਾਨਪੁਰ ਦੇ ਲੋਕਾਂ ਨੂੰ ਕੀ ਕਰੂਗਾ? ਪਰਿਵਾਰ ਦੇ ਬੰਦਿਆਂ ਨੂੰ ਧਮਕੀ ਦਿੱਤੀ ਕਿ 10 ਤਰੀਕ ਤੋਂ ਬਾਅਦ ਮੈਂ ਦੇਖਦਾ ਤੈਨੂੰ ਕੌਣ ਬਚਾਉਂਦਾ। ਇਹਨੂੰ 10 ਤਰੀਕ ਤੋਂ ਬਾਅਦ ਰੱਬ ਨੇ ਬਚਾਉਣਾ। ਤੇ ਮੈਂ ਇੱਕ ਗੱਲ ਪੁਲਿਸ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਪ੍ਰੌਮਪਟ ਐਕਸ਼ਨ ਲਿਆ ਤੇ ਨਾਲ ਦੇ ਨਾਲ ਉੱਥੇ ਲੋਕਾਂ ਨੇ ਲੜਾਈ ਹੋਈ ਕਿਉਂ, ਲੋਕਾਂ ਨੇ ਉਹ ਇਹਨਾਂ ਨੂੰ ਕਹਿੰਦਾ ਵੀ ਤੁਸੀਂ ਪੈਸੇ ਲੈ ਲਏ। ਲੋਕਾਂ ਨੇ ਪੁੱਛਿਆ ਬਾਬੇ ਦੇ ਪੈਸੇ ਤੂੰ ਖਾਦੇ, ਦੱਸ ਤੇਰਾ ਕੀ ਜਵਾਬ ਹੈ, ਤੇ ਐਮਐਲਏ ਉਹਨਾਂ ਨੂੰ ਕੁੱਟਣ ਆ ਗਿਆ। ਗੱਲ ਇਹ ਆ ਕਿ ਵੀ ਅੱਜ ਤੱਕ ਪਿਛਲਿਆਂ 10 ਸਾਲਾਂ 'ਚ ਪਹਿਲੀ ਵਾਰ ਸੁਲਤਾਨਪੁਰ ਦੇ ਲੋਕਾਂ ਨੂੰ ਇਨਸਾਫ ਮਿਲਿਆ ਕਿ ਜਦੋਂ ਨਜਾਇਜ਼ ਪਰਚੇ ਕਰਾਉਣ ਵਾਲੇ, ਧਮਕੀਆਂ ਦੇਣ ਵਾਲਾ ਬੰਦਾ ਲੋਕਾਂ ਨੂੰ ਕੁੱਟਣ ਵਾਲੇ ਬੰਦੇ ਤੇ ਪਰਚਾ ਹੋਇਆ, ਤੇ ਜਿੱਥੇ ਇਹ ਸੁਲਤਾਨਪੁਰ ਦੇ ਲੋਕਾਂ ਨੂੰ ਜਿਨ੍ਹਾਂ ਥਾਣਿਆਂ 'ਚ ਬੁਲਾ ਕੇ ਬਿਠਾਉਂਦਾ ਸੀ ਨਾ, ਅੱਜ ਇਹਨੂੰ ਹੀ ਉਸ ਥਾਣੇ 'ਚ ਆ ਕੇ ਜਵਾਬ ਦੇਣਾ ਪਏਗਾ।
ਪਰਚਾ ਕਿੰਨੇ ਕਿੰਨੇ ਤੇ ਹੋਇਆ ਵਾ?
ਪਰਚਾ ਨਵਤੇਜ ਸਿੰਘ ਚੀਮਾ ਤੇ, ਉਹਦੇ ਬੇਟੇ ਤੇ, ਇੱਕ XMC ਭੋਲੀ ਆ, ਇੱਕ ਸੁਰਿੰਦਰਪਾਲ ਤੇ ਹੋਰ ਕੁਛ ਅਣਪਛਾਤੇ ਨੇ ਜਿਹੜੇ ਇਹ ਨਾਲ ਆਪਣੇ ਲੈ ਕੇ ਫਿਰ ਰਿਹਾ। ਲੋਕ ਜਿਹੜੇ ਬਾਹਰੋਂ ਆਏ ਹੋਏ ਆ, ਗੱਡੀਆਂ 'ਚ ਅਸਲਾ ਲੈ ਕੇ ਤੁਰ ਫਿਰ ਰਹੇ ਆ।
ਕਿਹੜੀ ਕਿਹੜੀ ਧਾਰਾ ਤਹਿਤ ਮਾਮਲਾ ਦਰਜ ਹੋਇਆ ਬਾਈ?
323, 341, 508, 100, 506, 188 ਤੇ 34।
ਥਾਣਾ ਸੁਲਤਾਨਪੁਰ ਲੋਧੀ ਵਿੱਚ ਪੁਲਿਸ ਵੱਲੋਂ IPC ਧਾਰਾ 323, 341, 188, 506 ਅਤੇ 34 ਦੇ ਤਹਿਤ ਵਿਧਾਇਕ ਨਵਤੇਜ ਸਿੰਘ ਚੀਮਾ, ਜਸਕਰਨ ਸਿੰਘ ਚੀਮਾ ਅਤੇ ਕਈ ਹੋਰ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਇਸੇ ਦੌਰਾਨ ਰਾਣਾ ਇੰਦਰ ਪ੍ਰਤਾਪ ਦੇ ਸਮਰਥਕਾਂ ਵੱਲੋਂ ਇੱਕ ਵੀਡੀਓ ਵੀ ਜਾਰੀ ਕੀਤਾ ਗਿਆ। ਪਰਚਾ ਦਰਜ ਹੋਣ ਤੋਂ ਬਾਅਦ ਰਾਣਾ ਇੰਦਰ ਪ੍ਰਤਾਪ ਦੇ ਸਮਰਥਕਾਂ ਵੱਲੋਂ ਧਰਨਾ ਚੁੱਕਿਆ ਗਿਆ, ਪਰ ਇਹ ਸਾਰੇ ਮਾਮਲੇ ਦੇ ਵਿੱਚ ਵਿਧਾਇਕ ਨਵਤੇਜ ਸਿੰਘ ਚੀਮਾ ਦਾ ਪੱਖ ਹੋਣਾ ਬਾਕੀ ਹੈ। ਪਰ ਇਹ ਸਾਰੇ ਮਾਮਲੇ ਦੇ ਵਿੱਚ ਰਾਤ ਸੁਲਤਾਨਪੁਰ ਲੋਧੀ ਵਿੱਚ ਮਾਹੌਲ ਇੰਨਾ ਗਰਮਾ ਗਿਆ ਕਿ ਉੱਥੇ ਲੋਕਾਂ ਦਾ ਇਕੱਠ ਵੱਡਾ ਹੋ ਗਿਆ। ਸੁਲਤਾਨਪੁਰ ਲੋਧੀ ਤੋਂ ਸਿਮਰਨਜੀਤ ਸਿੰਘ ਦੀ ਰਿਪੋਰਟ, MINI POCKET NEWS.